ਹਰ ਹਰ ਮਹਾਦੇਵ। ਚਲੋ ਬੈਠੋ। ਹਰ ਹਰ ਮਹਾਦੇਵ। ਕਰੁਣਾ, ਹਾਥ ਖੜਾ ਕਰਨਾ। ਕਰਨਾ। ਉਹਦੇ ਲਈ यही खिलाई। ਬੰਟੀ ਦੇ ਡੈਡੀ ਨੂੰ ਵੀ ਬੁਲਾ ਲਓ, ਬੁਲਾਓ। ਰਜਨੀ ਜੀ ਆਉਣ ਦਿਓ। ਪਹਿਲੇ ਫੋਟੋ ਕਰ ਲਓ, ਬਾਈਟ ਬਾਅਦ 'ਚ ਕਰਦੇ ਹਾਂ।
ਆ ਗਏ, ਆ ਗਏ।
ਅਭੀ ਚਲੋ ਜੀ, ਹੁਣ ਡਿਪਟੀ ਮੇਅਰ ਨੂੰ। ਸਿਰਫ ਇਸ ਕਾਰਜਕਾਲ ਦਾ ਨਹੀਂ, ਲਗਭਗ 10 ਸਾਲਾਂ ਤੋਂ ਬਾਅਦ ਕਾਂਗਰਸ ਦੀ ਵਾਪਸੀ ਹੋਈ ਹੈ ਕਾਰਪੋਰੇਸ਼ਨ ਦੇ ਵਿੱਚ। ਅਸੀਂ ਅੱਜ ਲਗਭਗ 10 ਸਾਲ ਬਾਅਦ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦੀ ਪੋਸਟ ਜਿੱਤੇ ਹਾਂ ਔਰ ਇਹਦੇ ਵਾਸਤੇ ਮੈਂ ਚੰਡੀਗੜ੍ਹ ਦੇ ਸਾਰੇ ਕਾਂਗਰਸ ਦੇ ਵਰਕਰਾਂ ਦਾ ਧੰਨਵਾਦ ਕਰਨਾ ਚਾਹੁੰਦਾ, ਸਾਰੇ ਕਾਉਂਸਲਰ ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਸਾਡੀ ਸਹਿਯੋਗੀ ਪਾਰਟੀ ਜਿਹੜੀ ਇੱਥੇ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ, ਆਮ ਆਦਮੀ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਹਰ ਇੱਕ ਬੰਦੇ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਚਾਹੁੰਦਾ ਸੀ ਕਿ ਚੰਡੀਗੜ੍ਹ ਦੇ ਵਿੱਚ ਕਾਂਗਰਸ ਦੀ ਵਾਪਸੀ ਹੋਣੀ ਚਾਹੀਦੀ ਹੈ। ਇਸੀ ਜਨਤਾ ਦੇ ਪਿਆਰ ਦੇ ਕਾਰਨ ਅਸੀਂ ਪਿਛਲੇ ਸਾਲ 4 ਜੂਨ ਨੂੰ ਜਦ ਰਿਜ਼ਲਟ ਆਇਆ ਤਾਂ ਐਮਪੀ ਦਾ ਇਲੈਕਸ਼ਨ ਚੰਡੀਗੜ੍ਹ ਤੋਂ ਜਿੱਤੇ। ਉਸ ਤੋਂ ਬਾਅਦ ਇਹ ਸਾਡੇ ਵਾਸਤੇ ਲਿਟਮਸ ਟੈਸਟ ਸੀ। ਤੁਹਾਨੂੰ ਪਤਾ ਸਾਡੇ ਕੋਲ ਸਿਰਫ 7 ਕਾਉਂਸਲਰ ਸੀਗੇ ਔਰ ਐਮਪੀ ਸਾਹਿਬ ਦੀ ਵੋਟ ਸੀ ਔਰ ਅਸੀਂ ਸਾਰੇ ਸਾਥੀ ਆਪਣੀ ਮਿਹਨਤ ਦੇ ਸਦਕਾ, ਆਪਣੀ ਇਮਾਨਦਾਰੀ ਦੇ ਸਦਕਾ, ਆਪਣੀ ਜਿਹੜੀ ਹੈਗੀ ਹੈ ਸਾਡੀ commitment towards the people of Chandigarh, ਉਹਦੇ ਸਦਕਾ ਸਾਨੂੰ ਉਸ ਪਰਮਪਿਤਾ ਪਰਮਾਤਮਾ ਦੇ ਆਸ਼ੀਰਵਾਦ ਨਾਲ ਇਹ ਦੋ ਪੋਸਟਾਂ ਮਿਲੀਆਂ ਔਰ ਦੋ ਪੋਸਟਾਂ ਕਾਂਗਰਸ ਲੜੀ ਸੀ ਔਰ ਦੋਨਾਂ ਤੇ ਜਿੱਤੀ ਹੈ। ਇਹਦੇ ਵਾਸਤੇ ਅਸੀਂ ਚੰਡੀਗੜ੍ਹ ਦੀ ਜਨਤਾ ਦਾ, ਚੰਡੀਗੜ੍ਹ ਦੀ ਕਾਂਗਰਸ ਪਾਰਟੀ ਦਾ, ਸਾਰੇ ਕਾਉਂਸਲਰ ਸਾਹਿਬਾਨ ਦਾ ਜਿਨ੍ਹਾਂ ਨੇ ਸਾਡੇ ਸਾਥੀਆਂ ਨੂੰ ਵੋਟ ਪਾਈ, ਉਹਨਾਂ ਸਭ ਦਾ ਧੰਨਵਾਦ ਕਰਦੇ ਹਾਂ। ਸਾਡੀ ਸਹਿਯੋਗੀ ਪਾਰਟੀ ਆਮ ਆਦਮੀ ਪਾਰਟੀ ਦਾ, ਸਾਡੇ ਸਾਂਸਦ ਮਨੀਸ਼ ਤਿਵਾੜੀ ਜੀ ਦਾ, ਜਿਨ੍ਹਾਂ ਨੇ ਸਪੈਸ਼ਲ ਇੰਟਰਸਟ ਲੈ ਕੇ ਜਿਹੜਾ ਹੈ ਸਾਰੀ ਪਾਰਟੀ ਨੂੰ ਗਾਈਡ ਕੀਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਹੁਣ ਅਸੀਂ ਇਸ ਤੋਂ ਬਾਅਦ ਡਿਪਟੀ ਮੇਅਰ ਤਰੁਣਾ ਮਹਿਤਾ ਜੀ ਨੂੰ ਨਾਲ ਦੇ ਕਮਰੇ 'ਚ ਬਿਠਾਉਣ ਜਾਵਾਂਗੇ।
ਸਰ, ਖਾਸ ਤਰੀਕੇ ਦੇ ਨਾਲ ਅਹੁਦਾ ਮਿਲਿਆ ਹੈਗਾ, ਜ਼ਿੰਮੇਵਾਰੀਆਂ ਵੀ ਨਾਲ ਮਿਲੀਆਂ ਨੇ, ਤੇ ਜ਼ਿੰਮੇਵਾਰੀਆਂ ਕਿਸ ਤਰੀਕੇ ਨਾਲ ਨਿਭਾਈਆਂ ਜਾਣਗੀਆਂ, ਕੀ ਰੂਟ ਪਲਾਨ ਆ ਜਿਹੜਾ ਉਹ ਤਿਆਰ ਕੀਤਾ ਹੈਗਾ?
ਇਹ ਜ਼ਿੰਮੇਵਾਰੀਆਂ ਦੱਸਣਗੇ ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਤੇ ਡਿਪਟੀ ਮੇਅਰ ਸਾਹਿਬ।
ਸਰ, ਸਾਹਮਣੇ।
ਸਭ ਤੋਂ ਪਹਿਲਾਂ ਤਾਂ ਅਸੀਂ ਪਾਰਟੀ ਦੇ ਪ੍ਰਧਾਨ ਸ਼੍ਰੀ ਐਚ.ਐਸ. ਲੱਕੀ ਜੀ ਦਾ, ਸਾਡੇ ਮਾਨਨੀय ਸੰਸਦ ਸ਼੍ਰੀ ਮਨੀਸ਼ ਤਿਵਾੜੀ ਜੀ ਦਾ ਤੇ ਤਮਾਮ ਕੌਂਸਲਰ ਸਾਹਿਬਾਨ ਦਾ, ਆਮ ਆਦਮੀ ਦੇ ਕਾਂਗਰਸ ਦੇ ਕੌਂਸਲਰ ਦਾ ਤੇ ਬਾਕੀ ਜਿਨ੍ਹਾਂ ਕੌਂਸਲਰਾਂ ਨੇ ਸਾਨੂੰ ਵੋਟ ਪਾਈ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਸਭ ਤੋਂ ਵੱਡਾ ਧੰਨਵਾਦ ਆਪਣੀ ਪਾਰਟੀ ਪ੍ਰਧਾਨ ਤੇ ਆਪਣੇ ਕੌਂਸਲਰ ਦਾ, ਜਿਨ੍ਹਾਂ ਨੇ ਸਰਬਸੰਮਤੀ ਨਾਲ ਮੈਨੂੰ as a senior deputy mayor ਵਾਸਤੇ ਚੁਣਿਆ ਸੀ ਤੇ ਅੱਜ ਜਿਹੜੇ ਕੌਂਸਲਰਾਂ ਨੇ ਵੋਟ ਪਾ ਕੇ ਮੈਨੂੰ ਵਿਜੇ ਬਣਾਇਆ। ਮੈਂ ਆਪਣੇ ਸਾਰੇ ਤਮਾਮ ਕਾਂਗਰਸ ਪਾਰਟੀ ਦੇ ਵਰਕਰਾਂ ਦਾ, ਲੀਡਰਾਂ ਦਾ, ਅਲਾਇੰਸ ਦੇ ਸਾਰੇ ਕੌਂਸਲਰਾਂ ਦਾ ਤੇ ਆਪਣੇ ਵਾਰਡ ਦੇ ਸਾਰੇ ਕੌਂਸਲਰਾਂ ਦਾ ਤੇ ਸਾਡੇ ਜਿਹੜੇ ਸਹਿਯੋਗੀ ਦੋਸਤ ਨੇ ਜਿਨ੍ਹਾਂ ਨੇ ਮੇਰੇ ਵਾਸਤੇ ਇੰਨੀ ਦੁਆਵਾਂ ਕੀਤੀਆਂ, ਮੈਂ ਸਭ ਦਾ ਜੀ ਧੰਨਵਾਦ ਕਰਦਾ ਹਾਂ। ਜਿਸ ਜਿਸ ਕੁਰਸੀ ਤੇ ਅੱਜ ਮੈਨੂੰ ਬਿਠਾਇਆ ਹੈ, ਮੈਨੂੰ ਬਹੁਤ ਹੀ ਕਦੇ ਸੋਚਿਆ ਵੀ ਨਹੀਂ ਸੀ ਇਸ ਕੁਰਸੀ ਤੇ ਬੈਠਾਂਗਾ। ਅੱਜ ਇਸ ਕੁਰਸੀ ਤੇ ਬੈਠਣ ਤੇ ਬਹੁਤ ਮਾਣ ਫਖਰ ਮਹਿਸੂਸ ਹੋ ਰਿਹਾ ਹੈ। ਇਹ ਸਿਰਫ ਸਿਰਫ ਔਰ ਸਿਰਫ ਕਾਂਗਰਸ ਪਾਰਟੀ ਦੀ ਦੇਣ ਹੈ। ਮੈਂ ਕਾਂਗਰਸ ਪਾਰਟੀ ਦਾ ਹਮੇਸ਼ਾ ਰਿਣੀ ਧੰਨਵਾਦ ਰਹਾਂਗਾ ਜਿਨ੍ਹਾਂ ਨੇ ਮੈਨੂੰ ਇਸ ਮੁਕਾਮ ਤੇ ਪਹੁੰਚਾਇਆ ਹੈ।
ਲੱਕੀ ਜੀ, ਪਿਛਲੀ ਵਾਰੀ ਜਦ ਮੇਅਰ ਬਣੇ ਸੀਗੇ ਆਮ ਆਦਮੀ ਪਾਰਟੀ ਦੇ, ਤੁਸੀਂ ਵੀ ਸਾਰੇ ਨੇ ਭੰਗੜੇ ਪਾਏ ਸੀਗੇ, ਮਿਲੇ ਸੀਗੇ। ਇਸ ਵਾਰੀ ਆਮ ਆਦਮੀ ਪਾਰਟੀ ਕਿਉਂ ਨਹੀਂ ਪੁੱਛੀ ਸਾਰਿਆਂ ਨੇ?
ਮੇਰੀ ਗੱਲ ਹੋਈ ਸੀ, ਉਹਨਾਂ ਦੇ ਜਿਹੜੇ ਪ੍ਰਧਾਨ ਨੇ ਡੀਐਸਪੀ ਵਿਜੇਪਾਲ ਜੀ, ਉਹਨਾਂ ਦਾ ਮੈਨੂੰ ਫੋਨ ਆਇਆ ਸੀ ਕਿ ਦਿੱਲੀ ਇਲੈਕਸ਼ਨ 'ਚ ਸਾਰਿਆਂ ਦੀ ਡਿਊਟੀ ਲੱਗੀ ਹੋਈ ਹੈ, ਅਸੀਂ ਉੱਥੇ ਬਿਜ਼ੀ ਹਾਂ। ਉਹਨਾਂ ਨੇ ਮੈਨੂੰ ਸ਼ੁਭਕਾਮਨਾਵਾਂ ਦਿੱਤੀਆਂ। ਕੁਝ ਉਹਨਾਂ ਦੇ ਸਾਥੀ ਆਏ ਵੀ ਨੇ, ਉਹਨਾਂ ਦੇ ਵਰਕਰਸ ਵਗੈਰਾ, ਸਾਰੀ ਪਾਰਟੀ ਦੀ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ ਉੱਥੇ, ਕਿਉਂਕਿ ਉਹਨਾਂ ਦੇ ਕਾਉਂਸਲਰਸ ਦੀ ਵੀ, ਹੋਰਾਂ ਦੀ ਵੀ, ਇਸ ਕਰਕੇ ਉਹਨਾਂ ਦੇ ਸ਼ੁਭਕਾਮਨਾਵਾਂ ਦਿੱਤੀਆਂ। ਅਗਲੇ ਦਿਨਾਂ 'ਚ ਤੁਹਾਨੂੰ ਸਾਡੀ coordination floor of the house ਦੇ ਵਿੱਚ ਦੇਖਣ ਨੂੰ ਮਿਲੇਗੀ।
ਤੁਸੀਂ ਕਿਹਾ ਸੀ ਪਿਛਲੀ ਵਾਰੀ ਜਦ ਇਲੈਕਸ਼ਨ ਹੋਏ ਸੀ ਹੁਣੇ 2-3 ਦਿਨ ਪਹਿਲਾਂ ਕਿ 2-3 ਦਿਨ ਦੀ ਖੇਡ ਹੈ, ਅਸੀਂ ਪਤਾ ਲਵਾ ਲਾਂਗੇ ਜਿਹਨੇ ਕ੍ਰਾਸ VOTING ਕੀਤੀ ਸੀ। ਉਸ ਬਾਰੇ ਕੁਝ ਪਤਾ ਲੱਗਿਆ ਹਾਲੇ ਤੱਕ?
ਸਾਡੀ ਇਨਵੈਸਟੀਗੇਸ਼ਨ ਜਾਰੀ ਹੈ। 5 ਤਰੀਕ ਨੂੰ ਦਿੱਲੀ ਦਾ ਇਲੈਕਸ਼ਨ ਖਤਮ ਹੋ ਜਾਏਗਾ, ਉਹਨਾਂ ਦੇ ਸਾਥੀ ਵੀ ਆ ਜਾਣਗੇ, ਫਿਰ ਅਸੀਂ ਬੈਠ ਕੇ ਤੈਅ ਕਰਾਂਗੇ ਜਿਹੜੇ ਵੀ ਸਾਥੀ ਨੇ ਕੋਈ ਵੀ ਜਿਹੜਾ ਸਾਡੇ ਵਿੱਚ ਜਿਹਨੇ ਵੀ ਕੋਈ ਗਲਤ ਕੰਮ ਕੀਤਾ ਹੋਏਗਾ, ਮੈਂ ਤੁਹਾਨੂੰ ਪਹਿਲੇ ਫੇਰ ਕਹਿ ਰਿਹਾ ਕਿ ਪਾਰਟੀ ਉਸ ਚੀਜ਼ ਦਾ ਤਗੜਾ ਸੰਗਿਆਨ ਲਏਗੀ।
ਡਿਪਟੀ ਮੇਅਰ ਸਾਹਿਬ, ਤੁਸੀਂ ਵੀ ਅੱਜ ਅਹੁਦਾ ਜੁਆਇਨ ਕਰ ਲਿਆ ਹੈਗਾ ਤੇ ਕਿਸ ਤਰੀਕੇ ਦੇ ਨਾਲ?
ਲੱਕੀ ਜੀ, ਇੱਕ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਕਾਂਗਰਸ ਜਿਹੜੀ ਕ੍ਰਾਸ VOTING ਹੋਈ ਹੈ, ਉਸ ਨੂੰ ਲੈ ਕੇ ਇੱਕ ਪਾਰਸ਼ਦ ਨੂੰ ਨਿਸ਼ਕਾਸਿਤ ਕਰਨ ਜਾ ਰਹੀ ਹੈ 7 ਤੱਕ ਨੂੰ, 7 ਜਾਂ 6 ਨੂੰ ਜਿਹੜੀ ਕ੍ਰਾਸ VOTING ਹੋਈ ਹੈ, ਕਾਂਗਰਸ ਪਾਰਟੀ ਇੱਕ ਪਾਰਸ਼ਦ ਨੂੰ ਨਿਸ਼ਕਾਸਿਤ ਕਰਨ ਜਾ ਰਹੀ ਹੈ। ਇਹ ਗੱਲ ਸਹੀ?
ਇੱਦਾਂ ਦੀ ਅਜੇ ਕੋਈ ਗੱਲ ਹੀ ਨਹੀਂ, ਅਜੇ ਕੋਈ ਆਇਡੈਂਟੀਫਾਈ ਨਹੀਂ ਹੋਇਆ ਕੌਣ ਬੰਦਾ ਹੈ ਕੌਣ ਨਹੀਂ, ਹਜੇ ਕੋਈ ਇੱਦਾਂ ਦੀ ਗੱਲ ਨਹੀਂ। ਅਸੀਂ ਬੈਠ ਕੇ ਤੈਅ ਕਰਾਂਗੇ ਔਰ ਫਿਰ ਕੀ ਅਸੀਂ ਉਹ ਅੱਗੇ ਅੱਗੇ ਰੂਪਰੇਖਾ ਤੈਅ ਕਰਨੀ ਹੈ, ਉਸ 'ਤੇ ਫਿਰ ਅਸੀਂ ਵਿਚਾਰ ਕਰਾਂਗੇ।
ਇਹ ਗਠਬੰਧਨ ਸਰ ਅੱਗੇ ਵੀ ਜਾਰੀ ਰਹੇਗਾ?
वो ये खुशी का मौका है हमारा, बुके लो।
ਉਹ ਖੜ ਜਾ ਯਾਰ, ਤੁਹਾਨੂੰ ਪਤਾ ਹੈ ਕਿ ਸਾਨੂੰ ਪਤਾ ਹੈ, ਤੁਹਾਡੀ ਡਿਊਟੀ ਹੈ, ਤੁਸੀਂ ਆਪਣੀ ਕਰੋ ਨਾ।
हाँ हाँ।
ਚਲੋ ਚਲੋ ਅੱਗੇ ਚਲੋ ਪਲੀਜ਼।
ਮੈਡਮ, ਤੁਸੀਂ ਅੱਜ ਜੁਆਇਨ ਕਰ ਰਹੇ ਹੋ, ਤੁਹਾਡਾ ਕੀ ਪਲਾਨ ਰਹਿਣ ਵਾਲਾ ਚੰਡੀਗੜ੍ਹ ਨੂੰ ਲੈ ਕੇ, ਕਿਉਂਕਿ ਇੱਕ ਮੌਕਾ ਮਿਲ ਰਿਹਾ ਡਿਪਟੀ ਮੇਅਰ ਦੇ ਤੌਰ ਤੇ ਕੰਮ ਕਰਨ ਦਾ, ਕਿਸ ਤਰੀਕੇ ਦੇ ਨਾਲ ਕੰਮ ਹੋਣਗੇ, ਕਿਹੜੀਆਂ ਕਿਹੜੀਆਂ ਚੀਜ਼ਾਂ ਲੱਗਦੀਆਂ ਜਿਹੜੀਆਂ ਰੁਕੀਆਂ ਹੋਈਆਂ ਉਹਨਾਂ ਨੂੰ ਪੂਰਾ ਕਰਨਾ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਮਨੀਸ਼ ਤਿਵਾਰੀ ਐਮਪੀ ਸਾਹਿਬ ਦਾ ਧੰਨਵਾਦ ਕਰਦੀ ਹਾਂ, ਆਪਣੇ ਪ੍ਰਧਾਨ ਐਚਐਸ ਲੱਕੀ ਜੀ, ਕਾਂਗਰਸ ਦੇ ਜਿਹੜੇ ਪ੍ਰਧਾਨ ਹੈ ਚੰਡੀਗੜ੍ਹ ਕਾਂਗਰਸ ਦੇ, ਉਹਨਾਂ ਦਾ ਧੰਨਵਾਦ ਕਰਦੀ ਹਾਂ ਤੇ ਸਾਡੇ ਸਾਰੇ ਕਾਉਂਸਲਰ ਸਾਥੀ ਜਿਹੜੇ ਸਾਡੇ ਗਠਬੰਧਨ ਦੇ ਸਹਿਯੋਗੀ ਕਾਉਂਸਲਰਸ ਹੈ ਤੇ ਆਪਣੇ ਕਾਂਗਰਸ ਕਾਉਂਸਲਰ ਸਾਰਿਆਂ ਦਾ ਮਿਲ ਕੇ ਧੰਨਵਾਦ ਕਰਦੀ ਹਾਂ ਤੇ ਕਾਂਗਰਸ ਦੇ ਹਰ ਕਾਰਜਕਰਤਾ, ਹਰ ਨੇਤਾ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡਾ ਨਾਮ ਜਿਹੜਾ ਹੈ ਰੱਖਿਆ ਇਸ ਪੋਸਟ ਲਈ ਤਾਂ ਅਸੀਂ ਇਹ ਜਿੱਤੀ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਦੂਜਾ, ਆਪਾਂ ਜਿਹੜਾ ਚੰਡੀਗੜ੍ਹ ਦਾ ਵਿਕਾਸ ਰੁਕਿਆ ਹੈ, ਡਿਵੈਲਪਮੈਂਟ ਰੁਕੀ ਹੋਈ ਹੈ, ਸਾਡੀ ਇਹੀ ਕੋਸ਼ਿਸ਼ ਰਹੇਗੀ ਇਹ ਪਹਿਲਾਂ ਤਾਂ ਚੰਡੀਗੜ੍ਹ ਦੇ ਜਿਹੜਾ ਫਾਈਨੈਂਸ਼ੀਅਲ ਕਰੰਚ ਹੈ ਉਸ ਤੋਂ ਉਭਾਰੀਏ ਆਪਣੀ ਕਾਰਪੋਰੇਸ਼ਨ ਨੂੰ। ਦੂਜਾ, ਜਿਹੜਾ ਵਿਕਾਸ ਕਾਰਜ ਹੈ ਪੂਰੇ ਸ਼ਹਿਰ ਦਾ ਰੁਕਿਆ ਹੋਇਆ ਹੈ ਉਹਨੂੰ ਅੱਗੇ ਲੈ ਕੇ ਚੱਲੀਏ ਔਰ ਹੋਰ ਬਿਹਤਰ ਤਰੀਕੇ ਨਾਲ ਜਿਹੜੇ ਸਾਰੇ ਕਾਉਂਸਲਰ ਆਪਣੇ ਆਪਣੇ ਵਾਰਡ ਵਿੱਚ ਸਫਰ ਕਰ ਰਹੇ ਹੈ, ਪਿਛਲੇ ਸਾਲ ਜਿਹੜੀ ਸਾਰੀ ਰੁਕੀ ਹੋਈ ਹੈ ਚੀਜ਼ ਉਹਨੂੰ ਆਪਾਂ ਬਿਹਤਰ ਤਰੀਕੇ ਨਾਲ ਕਰਾਂਗੇ, ਡਿਵੈਲਪਮੈਂਟ ਅੱਗੇ ਲੈ ਕੇ ਜਾਵਾਂਗੇ।
ਕੋਆਰਡੀਨੇਸ਼ਨ ਕਿਹੋ ਜਿਹੀ ਰਹੇਗੀ? ਮੇਅਰ BJP ਦੇ ਨੇ, ਕਾਂਗਰਸ ਦੇ senior deputy mayor deputy mayor ਨੇ, ਕੋਆਰਡੀਨੇਸ਼ਨ ਕਿਹੋ ਜਿਹੀ ਰੱਖੋਗੇ?
ਇਹ ਤਾਂ ਹੁਣ ਉਹਨਾਂ ਤੇ ਹੀ ਨਿਰਭਰ ਕਰਦਾ ਹੈ, ਜਿਹੜੇ ਉਹਨਾਂ ਦੇ ਮੇਅਰ ਸਾਹਿਬ ਮੈਡਮ ਹੈਗੇ ਹੈ, ਉਹਨਾਂ ਤੇ ਨਿਰਭਰ ਕਰਦਾ ਉਹ ਕਿੱਦਾਂ ਸਾਰੇ ਜਿਹੜੇ ਕਾਉਂਸਲਰਸ ਹੈ ਉਹਨਾਂ ਨਾਲ ਤਾਲਮੇਲ ਬਣਾ ਕੇ ਰੱਖਦੇ ਹੈ, ਕਿੱਦਾਂ ਉਹਨਾਂ ਨਾਲ ਆਪਣੀ ਕੋਆਰਡੀਨੇਸ਼ਨ ਚੰਗੀ ਰੱਖਦੇ ਹੈ, ਉਹਨਾਂ ਤੇ ਡਿਪੈਂਡ ਕਰਦਾ।
ਅੱਜ 3 ਵਜੇ ਮੀਟਿੰਗ ਵੀ ਰੱਖੀ ਗਈ ਹੈ, ਉਸ ਬਾਰੇ ਕੋਈ ਪਤਾ ਹੈ?
ਅਜੇ ਅਸੀਂ ਡਿਸਾਈਡ ਕਰਾਂਗੇ। ਇਸ ਤੋਂ ਬਾਅਦ ਸਾਡੇ ਕਾਉਂਸਲਰਸ ਦੀ ਮੀਟਿੰਗ ਹੈ। ਅਸੀਂ ਐਫਐਨਸੀਸੀ ਦਾ ਵੀ ਨੋਮੀਨੇਸ਼ਨ ਫਾਈਲ ਕਰਾਂਗੇ ਇਸ ਤੋਂ ਬਾਅਦ। ਹਜੇ ਪਲੀਜ਼ ਤੁਹਾਡੇ ਸਾਰੇ ਜਿਹੜੇ ਚੈਨਲਸ ਵਾਲੇ ਸਾਥੀ ਹਨ, ਡਿਪਟੀ ਮੇਅਰ ਚਲੋ मिठाई खिला देते हैं सर। हेलो।